ਤਨ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ ਪੰਜਵਾਂ ਜਨ ਕੇ ਪੂਰਨ ਹੋਏ ਕਾਮ ਕਾਲ ਮਹਾ ਬਿਖਿਆ ਮਹ ਲਜਾ ਰਖੇ ਰਾਮ ਜਨਕੇ ਪੂਰਨ ਹੋਏ ਕਾਮ ਕਾਲ ਮਹਾ ਬਿਖਿਆ ਮਹ ਲਜਾ ਰਖੇ ਰਾਮ ਰਹਾਉ ਸਿਮਰ ਸਿਮਰ ਸੁਆਮੀ ਪ੍ਰਭ ਆਪਣਾ ਨਿਕਟ ਨ ਆਵੈ ਜਾਮ ਮੋਕਤ ਬੈਕੁੰਠ ਸਾਧਕੀ ਸੰਗਤ ਜਨ ਪਾਇਓ ਹਰਿ ਕਾ ਧਾਮ ਚਰਨ ਕਮਲ ਹਰ ਜਨ ਕੀ ਥਾਤੇ ਕੋਟ ਸੁਖ ਬਿਸਰਾਮ ਗੋਬਿੰਦ ਦਾ ਮੋਦਰ ਸਿਮਰੋਂ ਦਿਨ ਰੈਨ ਨਾਨਕ ਸਦ ਗੁਰਬਾਨ ਚਰਨ ਕਮਲ ਹਰ ਜਨ ਕੇ ਥਾਤੇ ਕੋਟ ਸੁਖ ਬਿਸ਼ਰਾਮ ਗੋਬਿੰਦ ਦਾ ਮੋਦਰ ਸਿਮਰੋਂ ਦਿਨ ਰਹਿਨ ਨਾਨਕ ਸਦ ਕੁਰਬਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ